ਪੁਰਾਣੀ ਵਿਰਾਸਤ ਆ ਹਨਾ। ਲਗਭਗ ਕਿੰਨੇ ਕੁ ਸਾਲ ਪੁਰਾਣਾ ਹੋ ਸਕਦਾ ਜੀ?
100 ਸਾਲ ਤੋਂ ਪੁਰਾਣੀ ਹੋ ਗਈ।
100 ਸਾਲ ਤੋਂ। ਅੱਛਾ, ਜਿਹੜੀ ਆਹ ਦਰਵਾਜ਼ੇ ਲੱਗੇ ਹੋਏ ਆ, ਇਹ ਸਭ ਉਸੇ ਟਾਈਮ ਦੇ ਆ?
ਹਾਂਜੀ, ਸਭ ਉਸੇ ਟਾਈਮ ਦੇ ਹੈ।
ਉਸੇ ਟਾਈਮ ਦੇ ਕੋਈ।
ਆ ਪਿੱਤਲ ਦੀਆਂ ਫੁੱਲੀਆਂ ਸਾਰੀਆਂ।
ਅੱਛਾ, ਸਾਰੀਆਂ ਪਿੱਤਲ ਦੀਆਂ ਹੈ।
ਹਾਂਜੀ,
ਠੀਕ ਆ ਜੀ। ਲਗਭਗ ਮੋਟੀਆਂ ਹੀ ਬਹੁਤ ਚਗਾਠਾਂ ਤੇ ਇਮਾਰਤਾਂ ਪੁਰਾਣੀਆਂ।
ਆਹ ਕੜਾ, ਆਹ ਸਾਰਾ ਪਿੱਤਲ ਆਪਦੀ ਜਗ੍ਹਾ 'ਚ ਥੜੀਆਂ ਬਣੀਆਂ ਹੋਈਆਂ
ਅੱਛਾ, ਇਹ ਵਿੱਚੇ ਥੜੀਆਂ ਬਣੀਆਂ ਹੋਈਆਂ।
ਆਪਦੀ ਜਗ੍ਹਾ 'ਚ।
ਠੀਕ ਆ। ਆਹ ਸਾਰੀ ਇੱਟ ਜਿੰਨੀ ਲੱਗੀ ਆ ਚੂਨੇ 'ਚ ਲੱਗੀ ਹੋਈ ਪਹਿਲਾਂ ਦੀ ਹਨਾ?
ਸਾਰਾ ਚੁੰਨੀ 'ਚ ਪੱਥਰ ਵਗੈਰਾ ਜੋ ਵੀ ਹੈ।
ਠੀਕ ਆ। ਲਓ ਮਿੱਤਰੋ, ਦੇਖੋ ਪੁਰਾਣੇ ਵਿਰਾਸਤ ਗੇਟ ਦੇਖੋ ਕਿੰਨੇ ਪੱਕੇ ਆ ਸਾਰੀਆਂ। ਇਹ ਵੀ ਸਾਰਾ ਪਿੱਤਲ ਹੀ ਆ ਜੀ?
ਹਾਂਜੀ ਹਾਂਜੀ ਹਾਂਜੀ।
ਅੱਛਾ, ਠੀਕ ਆ। ਇਹ ਵੀ ਸਾਰਾ ਪਿੱਤਲ ਆ। ਤੇ ਦੇਖੋ ਪਹਿਲਾਂ ਦੇ ਕੁੰਡੇ ਦੇਖੋ ਬਈ ਕਿੱਡੇ ਵੱਡੇ ਸੀਗੇ ਹਨਾ, 1947 ਤੋਂ ਪਹਿਲਾਂ ਦੇ, ਲਗਭਗ 100 ਸਾਲ ਹੀ ਮੰਨ ਸਕਦੇ, ਜ਼ਿਆਦਾ ਵੀ ਹੋ ਸਕਦਾ।
ਇੱਧਰ ਦੀਵਾਰਾਂ ਤੇ ਅਲਮਾਰੀਆਂ ਨਿੱਕਲ ਸੀ ਦੋਨਾਂ ਪਾਸੇ।
ਠੀਕ ਆ ਜੀ। ਇਹ ਹੁਣ ਜਿਵੇਂ ਪੁਰਾਣਾ ਸਾਰਾ ਪਹਿਲਾਂ ਵਾਲਾ ਜੀ?
ਇਹ ਸਾਰਾ ਪੁਰਾਣਾ ਹੈ, ਮਗਰਲਾ ਨਵਾਂ ਬਣਿਆ ਵਾ।
ਅੱਛਾ, ਮਗਰਲਾ ਨਵਾਂ ਬਣਿਆ ਉਧਰਲਾ। ਲਓ ਮਿੱਤਰੋ, ਲਗਭਗ ਸੇਠ ਸਾਹਿਬ ਯਾਦ ਹੋਊਗਾ ਤੁਹਾਡੇ ਬਜ਼ੁਰਗਾਂ ਵੇਲੇ ਦੀ।
1950 ਦਾ ਮੇਰਾ ਜਨਮ ਹੈ।
1950 ਤੁਹਾਡਾ ਜਨਮ ਆ।
ਹਾਂ
ਠੀਕ ਆ। ਤਾਂ ਫਿਰ ਇਹ ਤੁਹਾਡੇ ਤੋਂ ਪਹਿਲਾਂ ਦੇ ਮਕਾਨ ਇਹ?
ਹਾਂ, ਮੈਂ ਉਸ ਤੋਂ ਮੇਰੇ ਹੁੰਦੇ ਹੀ ਦੇਖਿਆ ਜਿਹੜਾ ਰਾਕੀ ਚੁੰਨੀ 'ਚ ਕੰਮ ਹੁੰਦਾ ਹੋਇਆ।
ਅੱਛਾ, ਤੁਸੀਂ ਕੰਮ ਹੁੰਦਾ ਦੇਖਿਆ ਸੀ?
ਵੀ ਇੱਧਰ ਨਹੀਂ ਦੇਖਿਆ, ਦੁਕਾਨ ਵਾਲੇ ਪਾਸੇ ਦੇਖਿਆ ਹੋਇਆ। ਪਹਿਲਾਂ ਦੁਕਾਨਾਂ ਹੁੰਦੀ ਸੀ ਮਗਰ।
ਅੱਛਾ, ਉਹ ਪਹਿਲਾਂ ਹੁੰਦੀਆਂ ਸੀ। ਤੇ ਇਹ ਤਾਂ ਫਿਰ 1950 ਦਾ ਤੁਹਾਡਾ ਜਨਮ ਹੋ ਗਿਆ ਤੇ ਤੁਹਾਡੇ ਬਜ਼ੁਰਗਾਂ ਵੇਲੇ ਦੇ ਮਕਾਨ ਹੋਣੇ ਆ?
ਹਾਂ, ਬਜ਼ੁਰਗਾਂ ਨੇ ਬਣਾਏ ਵੇ ਆ।
ਹਾਂ, ਬਜ਼ੁਰਗਾਂ ਨੇ ਬਣਾਏ ਆ। ਠੀਕ ਆ।
ਸਾਰਿਆਂ ਲਗਭਗ 100 ਸਾਲ ਪੁਰਾਣੇ ਮਕਾਨ 1947 ਦੀ ਵੰਡ ਤੋਂ ਪਹਿਲਾਂ ਦੇ ਬਣੇ ਹੋਏ ਹਨ। ਹੂਬਹੂ ਪਹਿਲਾਂ ਵਾਲੇ ਕੁੰਡੇ, ਜੰਦਰੇ ਅਤੇ ਗੇਟ ਦੇਖੋ ਤੁਸੀਂ। ਇਹ ਗੇਟ ਭਰਵੀਂ ਡੱਬੀ ਵਾਲੇ ਸਨ, ਕੁੰਡੇ ਪਹਿਲਾਂ ਵਾਲੇ ਉਦਾਂ ਦੀ ਉਦਾਂ ਹੀ ਗੇਟ ਹਨ। ਬਹੁਤ ਸ਼ਾਨਦਾਰ ਲੱਕੜ ਹੈ, ਮਜ਼ਬੂਤ ਬਹੁਤ ਆ। ਦੇਖੋ ਉੱਪਰ ਤੱਕ ਗੇਟ ਉਸੇ ਤਰ੍ਹਾਂ ਹੀ ਪਏ ਹੋਏ ਹਨ, ਬਹੁਤ ਵਧੀਆ ਗੇਟ ਲੱਗੇ ਹੋਏ ਹਨ। ਉੱਪਰ ਬਿਲਡਿੰਗ ਡਬਲ ਬਿਲਡਿੰਗ ਸੀ, ਉੱਤੇ ਕੁਛ ਕੁਛ ਟੁੱਟ ਭੱਜ ਹੋਈ ਆ, ਤਾਂ ਕਿਤੇ ਕਿਤੇ ਕਲਰ ਲੱਥਿਆ ਪਿਆ। ਸਾਰੇ ਮਕਾਨ ਚੂਨੇ ਦੇ ਵਿੱਚ ਬਣੇ ਹੋਏ ਹਨ। ਪਹਿਲਾਂ ਵਾਲੇ ਵਿਰਾਸਤੀ ਗੇਟ, ਉੱਪਰ ਆਹ ਖਿੜਕੀਆਂ, ਬਾਰੀਆਂ, ਡਬਲ ਮੰਜ਼ਿਲ ਸੀ, ਜਿਵੇਂ ਚੁਬਾਰੇ ਬਣੇ ਹੋਏ ਹਨ। ਦੇਖੋ ਤੁਸੀਂ। ਤਾਂ ਇਹਨਾਂ ਦੇ ਆਪਾਂ ਮਾਲਕਾਂ ਨਾਲ ਗੱਲਬਾਤ ਕਰਾਂਗੇ ਕਿੰਨੇ ਕੁ ਸਾਲ ਪੁਰਾਣੇ ਹਨ। ਆਪਣੇ ਮੇਰੇ ਅੰਦਾਜ਼ੇ ਨਾਲ ਇਹ 100 ਸਾਲ ਪੁਰਾਣੇ ਹੋਣਗੇ। ਤੇ ਚੂਨੇ ਦੇ ਵਿੱਚ ਆਹ ਸਾਰੀਆਂ ਡਿਜ਼ਾਈਨਿੰਗ ਜੋ ਕੀਤੀ ਹੋਈ ਹੈ, ਸਾਰੀਆਂ ਦੀਵਾਰਾਂ ਬਣੀਆਂ ਹੋਈਆਂ ਹਨ। ਦੇਖੋ ਤੁਸੀਂ ਗੇਟ, ਇਹ ਖਿੜਕੀਆਂ ਜਿੰਨੀਆਂ ਕੁੰਡੇ ਆ ਸਭ ਵਿਰਾਸਤੀ ਹਨ। ਪਹਿਲਾਂ ਬਹੁਤ ਮੋਟੇ ਕੁੰਡੇ ਹੁੰਦੇ ਸਨ। ਪਹਿਲਾਂ ਵਾਲੇ ਜੰਦਰੇ ਜਿਹੜੇ ਲੱਗੇ ਸੀ, ਉਹ ਜੰਦਰੇ ਵੀ ਇਹਨਾਂ ਨੂੰ ਲੱਗੇ ਹੋਏ ਹਨ। ਕੁਛ ਮਕਾਨ ਵਿੱਚੋਂ ਚੇਂਜ ਕੀਤੇ ਗਏ ਹਨ। ਇਹ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ ਲੱਕੜ ਦੇ ਉੱਪਰ ਬਿਲਕੁਲ ਉਹੀ ਆ। ਕਿਤੇ ਕਿਤੇ ਲੱਕੜ ਜਿਵੇਂ ਖੁਰਦੜੀ ਜਿਹੀ ਹੋਈ ਪਈ ਆ, ਦੇਖੋ ਤੁਸੀਂ। ਉੱਪਰ ਵੀ ਆਹ ਜਿਵੇਂ ਮਾੜੀ ਮਾੜੀ ਉੱਤੋਂ ਫੁੱਟ ਕੇ ਖੁਰਦੜੀ ਜਿਹੀ ਹੋਈ ਪਈ ਆ। ਇਹ ਸਾਰੇ ਉੱਤੇ ਜਿਹੜੇ ਕੋਕੇ ਕੁੰਡੇ ਦੇਖ ਰਹੇ ਹੋ, ਪਿੱਤਲ ਦੇ ਕੁੰਡੇ ਹਨ। ਤਾਂ ਕਰਾਂਗੇ ਆਪਾਂ ਇਹਨਾਂ ਦੇ ਮਾਲਕ ਨਾਲ ਗੱਲਬਾਤ। ਹੋਰ ਵੀ ਘਰ ਇੱਥੇ ਕਾਫੀ ਹਨ। ਇਹ ਦੇਖੋ ਤੁਸੀਂ, ਕੁਝ ਉੱਪਰੋਂ ਇੱਕ ਹਿੱਸਾ ਖੰਡਰ ਬਣ ਚੁੱਕਿਆ, ਜਿਵੇਂ ਨਾ ਲੈਂਟਰ ਡਿੱਗ ਕੇ ਥੱਲੇ ਨੂੰ ਆਇਆ ਪਿਆ। ਇਹ ਲੈਂਟਰ ਤਾਂ ਨਹੀਂ ਸਨ, ਪਰ ਇਹ ਚੂਨੇ ਦੇ ਵਿੱਚ ਇੱਟਾਂ ਲੱਗੀਆਂ ਹੋਈਆਂ ਸਨ। ਉਹੀ ਕਲਰ, ਪੁਰਾਣੇ ਕਲਰ ਬਿਲਕੁਲ ਉਵੇਂ ਹੀ ਆ, ਕਿਉਂਕਿ ਅਜੇ ਤੱਕ ਇਹਨਾਂ ਨੂੰ ਕੋਈ ਕਲਰ।
ਤਾਂ ਕਿਤੇ ਕਿਤੇ ਇਹ ਖੰਡਰ ਬਣ ਚੁੱਕੀ ਆ, 100 ਸਾਲ ਤੋਂ ਵੀ ਪਹਿਲਾਂ ਦੀ ਹੋ ਸਕਦੀ ਹੈ, 1947 ਤੋਂ ਵੰਡ ਵੇਲੇ ਤੋਂ ਪਹਿਲਾਂ ਦੀ। ਜਿਵੇਂ ਤੁਹਾਨੂੰ ਦਿਖਾਵਾਂਗੇ, ਇਹ ਖਿੜਕੀਆਂ ਹੈ, ਦਰਵਾਜ਼ੇ ਬਿਲਕੁਲ ਪੁਰਾਣੇ ਡਿਜ਼ਾਈਨ ਦੇ ਆ, ਲੱਕੜ ਹੂਬਹੂ ਆ, ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਹੀ ਵਧੀਆ ਪੁਰਾਣੀ ਵਿਰਾਸਤ ਹੈ। ਤਾਂ ਅੱਗੇ ਗੱਲਬਾਤ ਕਰਾਂਗੇ ਆਪਾਂ। ਬਾਬੂ ਜੀ, ਠੀਕ ਠਾਕ ਹੋ ਜੀ?
ਬਹੁਤ ਵਧੀਆ।
ਅੱਛਾ, ਇਹ ਆਪਣਾ ਘਰ ਜਿਹੜਾ ਪੁਰਾਣੀ ਵਿਰਾਸਤ ਆ ਨਾ, ਲਗਭਗ ਕਿੰਨੇ ਕੁ ਸਾਲ ਪੁਰਾਣਾ ਹੋ ਸਕਦਾ ਜੀ?
100 ਸਾਲ ਤੋਂ ਪੁਰਾਣੀ ਹੋਊਗੀ।
100 ਸਾਲ ਤੋਂ। ਅੱਛਾ, ਜਿਹੜੀ ਆਹ ਦਰਵਾਜ਼ੇ ਲੱਗੇ ਹੋਏ ਆ, ਇਹ ਸਭ ਉਸੇ ਟਾਈਮ ਦੇ ਆ?
ਹਾਂਜੀ, ਸਭ ਉਸੇ ਟਾਈਮ ਦੇ ਹੀ ਹੈ।
ਉਸੇ ਟਾਈਮ ਦੇ ਕੋਈ।
ਆ ਪਿੱਤਲ ਦੀਆਂ ਫੁੱਲੀਆਂ ਸਾਰੀਆਂ।
ਅੱਛਾ, ਸਾਰੀਆਂ ਪਿੱਤਲ ਦੀਆਂ ਹੈ।
ਹਾਂਜੀ,
ਠੀਕ ਆ ਜੀ, ਲਗਭਗ ਮੋਟੀਆਂ ਹੀ ਬਹੁਤ ਆ ਚੁਗਾਠਾਂ ਹਨਾ ਜੀ?
ਆ ਸਾਰਾ ਸਾਰਾ ਪਿੱਤਲ ਆ।
ਠੀਕ ਆ ਜੀ, ਆਹ ਚੁਗਾਠਾਂ ਮੋਟੀਆਂ ਹੀ ਬਹੁਤ ਆ ਹਨਾ ਚੌੜਾਈ 'ਚ।
ਹਾਂਜੀ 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 ਹਾਂਜੀ
ਠੀਕ ਆ, 1947 ਤੋਂ ਪਹਿਲਾਂ ਦੀ ਹੋ ਸਕਦੀਆਂ।
ਹਾਂਜੀ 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 ਹਾਂਜੀ
ਠੀਕ ਆ। ਹਾਂ, ਦੇਖੋ ਮਿੱਤਰੋ, 1947 ਤੋਂ ਪਹਿਲਾਂ ਦੀ ਵਿਰਾਸਤ, ਜਿਵੇਂ ਚੂਨਾ ਲੱਗਿਆ ਸੇਠ ਸਾਹਿਬ ਮੇਰੇ ਹਿਸਾਬ 'ਚ ਹਨਾ, ਚੂਨੇ 'ਚ ਹਨਾ?
ਹਾਂਜੀ ਹਾਂਜੀ ਹਾਂਜੀ, ਰਾਖੀ ਚੁੰਨੇ ਚ।
ਹਾਂ, ਚੂਨੇ 'ਚ ਬਣੀਆਂ ਨਾ।
ਹਾਂਜੀ,
ਇਹ ਜਿਹੜਾ ਜਿੰਨਾ ਵਿਰਾਸਤੀ ਸਾਹਮਣੇ ਦੇਖ ਰਹੇ ਹਾਂ ਆਪਾਂ ਦਰਵਾਜ਼ਾ ਮੇਨ, ਤਾਂ ਇਹ ਸਾਰਾ ਤੁਹਾਡਾ ਘਰ 1947 ਤੋਂ ਪਹਿਲਾਂ ਦਾ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ, ਜਿਹੜਾ ਤੁਹਾਡੇ ਗੁਆਂਢ ਆਇਓ ਮਾੜਾ ਜਿਹਾ ਇਹ ਜੀ ਅੱਛਾ, ਇਹ ਵੀ ਖਾਨਦਾਨ 'ਚ ਹੀ ਆ।
ਇੱਧਰ ਸਾਡੇ ਖਾਨਦਾਨ ਚ ਹੀ ਹੈ। ਹਾਂਜੀ ਹਾਂਜੀ।
ਠੀਕ ਆ ਜੀ। ਅੱਜ ਉੱਪਰ ਜਿਹੜੀ ਇੱਕ ਦੋ ਮੰਜ਼ਲਾਂ ਹੋਰ ਬਣੀਆਂ ਵੀਆਂ, ਸਭ ਉਸੇ ਟਾਈਮ ਦੀਆਂ?
ਆਹ ਸਾਰੇ ਸਾਰੀ ਐਵੇਂ ਜਿੱਕਰ ਹੀ ਸੀ, ਉਰਲਾ ਵਾਧਾ ਢਵਾਇਆ ਵਾ ਸਾਡਾ, ਉਰਲਾ ਵਾਧਾ
ਠੀਕ ਆ ਜੀ। ਅੱਛਾ, ਉਧਰੋਂ ਮੂਹਰਲਾ ਢਾਇਆ ਹੈ, ਉੱਪਰ ਜਿਹੜੀ ਡਬਲ ਬਿਲਡਿੰਗ ਆ ਉਹ ਵੀ ਉਸ ਟਾਈਮ ਦੀ ਹੈ।
ਉਹ ਸਾਰੀ ਉਵੇਂ ਜਿੱਕਰ ਹੀ ਆ। ਉਤਲਾ ਪੋਰਸ਼ਨ ਮਗਰੋਂ ਸਾਰਾ ਉੱਤੋਂ ਦੁਬਾਰਾ ਬਣਿਆ ਹੋਇਆ।
ਠੀਕ ਹੈ। ਲਓ ਵੀ ਮਿੱਤਰੋ, ਆਹ ਦੇਖੋ ਜਿਵੇਂ ਇਧਰ ਅਲਮਾਰੀਆਂ ਵਾਂਗੂ ਬਣਿਆ, ਇਹ ਕੀ ਡਿਜ਼ਾਈਨ ਬਣਿਆ ਸੀ ਜਿਹੜਾ ਨਾਲ ਗੇਟ ਦੇ ਜਿਵੇਂ ਇਹ?
ਬਸ ਇਹ ਥੜੀਆਂ ਬਣੀਆਂ ਵੀਆਂ
ਅੱਛਾ, ਥੜੀਆਂ ਬਣੀਆਂ ਹੋਈਆਂ। ਠੀਕ ਆ, ਤਾਂ ਪੁਰਾਣੇ ਵਿਰਾਸਤੀ ਗੇਟ ਤੇ ਇਮਾਰਤਾਂ ਪੁਰਾਣੀਆਂ।
ਆਪਦੀ ਜਗ੍ਹਾ 'ਚ ਥੜੀਆਂ ਬਣੀਆਂ ਵੀਆਂ
ਅੱਛਾ, ਇਹ ਵਿੱਚੇ ਥੜੀਆਂ ਬਣੀਆਂ ਹੋਈਆਂ।
ਆਪਦੀ ਜਗ੍ਹਾ 'ਚ।
ਠੀਕ ਆ। ਆਹ ਸਾਰੀ ਇੱਟ ਜਿੰਨੀ ਲੱਗੀ ਆ ਚੂਨੇ 'ਚ ਹੀ ਲੱਗੀ ਹੋਈ ਪਹਿਲਾਂ ਦੀ ਹਨਾ?
ਸਾਰਾ ਚੁੰਨੇ 'ਚ ਪੱਥਰ ਵਗੈਰਾ ਜੋ ਵੀ ਹੈ।
ਠੀਕ ਆ। ਲਓ ਮਿੱਤਰੋ, ਦੇਖੋ ਪੁਰਾਣੇ ਵਿਰਾਸਤ ਗੇਟ ਦੇਖੋ ਕਿੰਨੇ ਪੱਕੇ ਆ ਸਾਰੀਆਂ। ਇਹ ਵੀ ਸਾਰਾ ਪਿੱਤਲ ਹੀ ਆ ਜੀ?
ਹਾਂਜੀ ਹਾਂਜੀ ਹਾਂਜੀ
ਅੱਛਾ, ਠੀਕ ਆ, ਇਹ ਵੀ ਸਾਰਾ ਪਿੱਤਲ ਆ। ਤੇ ਦੇਖੋ ਪਹਿਲਾਂ ਵਾਲੇ ਕੁੰਡੇ ਦੇਖੋ ਬਈ ਕਿੱਡੇ ਵੱਡੇ ਸੀਗੇ ਹਨਾ, 1947 ਤੋਂ ਪਹਿਲਾਂ ਦੇ, ਲਗਭਗ 100 ਸਾਲ ਹੀ ਮੰਨ ਸਕਦੇ, ਜ਼ਿਆਦਾ ਵੀ ਹੋ ਸਕਦਾ। ਜਿੰਨਾ ਵੀ ਡਿਜ਼ਾਈਨ ਤੁਸੀਂ ਦੇਖ ਰਹੇ ਹੋ, ਛੋਟੀ ਇੱਟ ਵਾਲਾ ਚੂਨੇ 'ਚ ਲੱਗਿਆ, ਕਿਤੇ ਸੀਮਟ ਨਹੀਂ ਲੱਗਿਆ। ਤਾਂ ਰਿਪੇਅਰ ਹੋ ਜੇ ਤਾਂ ਬਹੁਤ ਵਧੀਆ ਗੱਲ ਆ। ਅੱਗੇ ਚੱਲ ਕੇ ਆਪਾਂ ਸੇਠ ਸਾਹਿਬ ਦਾ ਤੁਹਾਨੂੰ ਘਰ ਦਿਖਾਵਾਂਗੇ। ਬਹੁਤ ਵਧੀਆ ਸੇਠ ਸਾਹਿਬ ਨੇ ਅੱਗੇ ਜਾ ਕੇ ਕੰਧਾਂ ਉਹੀ ਰੱਖੀਆਂ ਹੋਈਆਂ ਹਨ, ਬਾਕੀ ਇਹਨਾਂ ਨੇ ਥੋੜੀ ਜਿਹੀ ਡੈਕੋਰੇਸ਼ਨ ਕੀਤੀ ਹੋਈ ਆ। ਇਹ ਦੇਖੋ ਜੀ, ਪੁਰਾਣੇ 100 ਸਾਲ ਦੀ ਇਮਾਰਤ ਦਿਖਾ ਰਹੇ। ਸੇਠ ਸਾਹਿਬ, ਇਹ ਮਕਾਨ ਤਾਂ ਫਿਰ ਤੁਸੀਂ ਅੰਦਰੋਂ ਜਿਵੇਂ ਬਦਲ ਰੱਖਿਆ, ਕੀ ਕੀ ਕੁਝ ਪਹਿਲਾਂ ਦਾ ਰੱਖਿਆ ਇਹਦੇ 'ਚ?
ਦੀਵਾਰਾਂ ਪਹਿਲਾਂ ਦੀਆਂ।
ਅੱਛਾ।
ਆਹ ਗੇਟ ਪੁਰਾਣੇ ਹੀ ਲੱਗੇ ਵੇ ਜਿਹੜੇ ਆ ਲੱਗੇ।
ਅੱਛਾ, ਗੇਟ ਪਹਿਲਾਂ ਲਈ ਆ।
ਆਹ ਗੇਟ ਪੁਰਾਣਾ ਹੀ ਹੈ ਤੇ ਪਰਲਾ ਗੇਟ ਵੀ ਪੁਰਾਣਾ ਹੀ ਹੈ।
ਅੱਛਾ ਅੱਛਾ, ਇਹ ਗੇਟ ਵੀ ਪੁਰਾਣਾ ਹੀ ਆ ਪਹਿਲਾਂ ਵਾਲਾ?
ਇਹ ਵੀ ਪੁਰਾਣਾ ਹੀ ਹੈ।
ਠੀਕ ਆ। ਜਿਵੇਂ ਆਹ ਡਿਜ਼ਾਈਨ ਉੱਤੇ ਦਿਖਾਈ ਦੇ ਰਿਹਾ ਇਹ ਵੀ ਪੁਰਾਣੇ ਆ।
ਸਭ ਪੁਰਾਣੇ ਹੈ, ਸਭ ਪੁਰਾਣੇ। ਔਰਲੀਆਂ ਦੀਵਾਰਾਂ ਤਾਂ ਛੇੜੀਆਂ ਹੀ ਨਹੀਂ ਨਾ।
ਅੱਛਾ, ਦੀਵਾਰਾਂ ਕੰਧਾਂ ਜਿਹਨੂੰ ਆਪਾਂ ਕਹਿੰਦੇ ਆ ਦੀਵਾਰਾਂ।
ਹਾਂ, ਉਰਲੀ ਕੰਧ ਨਵੀਂ ਬਣਾਈ ਵੀ ਹੈ।
ਅੱਛਾ, ਆਹ ਕੰਧ ਨਵੀਂ ਆ, ਬਾਕੀ ਉਹ ਸਾਰੀਆਂ ਦੀਵਾਰਾਂ ਪਹਿਲਾਂ ਵਾਲੀਆਂ ਨੇ।
ਹਾਂ, ਵਿਚਾਲੋਂ ਪਿੱਲਰ ਕੱਢ ਕੇ ਲੈਂਟਰ ਪਾਇਆ ਵਾ ਉੱਤੇ।
ਠੀਕ ਆ। ਆਹ ਦੀਵਾਰ ਪਹਿਲਾਂ ਵਾਲੀ ਆ ਜਿਹੜੀ ਆਹ ਜੀ?
ਹਾਂਜੀ ਹਾਂਜੀ, ਪਹਿਲਾਂ ਪਹਿਲਾਂ ਇੰਝ ਤੇ ਪਿੱਲਰ ਹੁੰਦੇ ਸੀਗੇ।
ਅੱਛਾ, ਪਹਿਲਾਂ ਪਿੱਲਰ ਸੀ ਇਹ। ਠੀਕ ਆ, ਪਹਿਲਾਂ ਵਾਲੇ ਪਿੱਲਰ ਪੁਰਾਣੇ।
ਹਾਂ ਹਾਂ,
ਠੀਕ ਆ। ਉੱਪਰ ਮਕਾਨ ਵੀ ਸੇਠ ਸਾਹਿਬ ਪੁਰਾਣਾ ਹੀ ਆ,
ਉੱਪਰ ਪੁਰਾਣਾ, ਉੱਪਰ ਟਮਟਮਾ ਬਦਲਿਆ ਵਾ ਸਾਰਾ, ਸਾਰਾ ਹੀ ਬਦਲ ਗਿਆ ਉੱਪਰ।
ਕੁਛ ਬਦਲਿਆ ਹੈ? ਅੱਛਾ, ਇਹ ਪੌੜੀਆਂ ਵਗੈਰਾ ਇਹ ਪੁਰਾਣੀਆਂ, ਕਿੰਨਾ ਕੁਛ ਨਾ ਕੁਛ ਉੱਤੇ ਪੁਰਾਣਾ ਤਾਂ ਹੋਊਗਾ ਹੀ, ਉਹ ਦਿਖਾਇਓ।
ਇਹ ਸਾਰੀਆਂ ਪੁਰਾਣੀਆਂ। ਹਾਂ ਹਾਂ, ਬਸ ਉੱਤੇ ਪੁਰਾਣਾ ਕੁਛ ਨਹੀਂ ਹੋਰ।
ਤਾਂ ਉਹ ਦਿਖਾਉਣੇ ਜੀ ਆਪਾਂ ਤੁਹਾਨੂੰ ਇਹ ਗੇਟ ਪੁਰਾਣਾ ਪਹਿਲਾਂ ਵਾਲੇ ਵਿਰਾਸਤੀ ਗੇਟ ਤੇ ਵਿਰਾਸਤੀ ਪੌੜੀਆਂ ਪਹਿਲਾਂ ਵਾਲੀਆਂ। ਦੇਖੋ ਤੁਸੀਂ, ਤਾਂ ਦੇਖੋ ਕਿੰਨੇ 100 ਸਾਲ ਹੋ ਗਏ ਆ, 100 ਸਾਲ ਹੋ ਗਏ ਨੇ ਘੱਟ ਤੋਂ ਘੱਟ।
ਆ ਪੌੜੀਆਂ ਵਾਲੇ ਪੱਥਰ ਸਭ ਪੁਰਾਣੇ ਹੈ।
ਅੱਛਾ, ਇਸ ਘੱਟ ਤੋਂ ਘੱਟ 100 ਸਾਲ ਦਾ ਹੋ ਗਿਆ ਹੋ ਜੀ।
ਹਾਂ, ਉੱਥੋਂ ਤਾਂ ਉੱਥੇ ਹੀ ਹੋਊਗਾ।
100 ਸਾਲ ਪੁਰਾਣੀਆਂ ਪੌੜੀਆਂ ਅਜੇ ਸਾਂਭੀ ਬੈਠੇ ਸੇਠ ਸਾਹਿਬ। ਦੇਖੋ ਮਿੱਤਰੋ, ਆ ਪੁਰਾਣਾ ਮਕਾਨ ਉੱਪਰ ਵੀ ਹੈਗਾ ਇੱਕ।
ਆਹ ਦੀਵਾਰ ਪੁਰਾਣੀ ਹੈ।
ਅੱਛਾ, ਇਹ ਦੀਵਾਰ ਪੁਰਾਣੀ ਆ ਪਹਿਲਾਂ ਵਾਲੀ, ਇਹਦੇ ਉੱਪਰ ਡਾਟ ਵਗੈਰਾ ਜਿਹੜੀ ਲੱਗੀ ਉਹ ਤੁਸੀਂ ਬਦਲਤੀ ਹਨਾ?
ਹਾਂਜੀ ਹਾਂਜੀ ਹਾਂਜੀ, ਹਾਂ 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 ਹਾਂ,
ਅੱਛਾ, ਤਾਂ ਵਿਰਾਸਤੀ ਮਕਾਨ ਦਿਖਾ ਰਹੇ ਹਾਂ ਤੇ ਉਧਰ ਵਾਲਾ ਵੀ ਪੁਰਾਣਾ ਹੀ ਆ ਸਾਰਾ।
ਹਾਂਜੀ ਹਾਂਜੀ, ਉਹ ਸਾਰਾ ਪੁਰਾਣਾ ਹੀ ਹੈ।
ਤਾਂ ਖਜ਼ਾਨਾ ਮਿੱਤਰੋ ਸਾਂਭ ਕੇ ਰੱਖ ਛੱਡਿਆ
ਉਹ ਮਗਰਲਾ ਪੋਰਸ਼ਨ ਨਵਾਂ ਬਣਿਆ ਹੋਇਆ।
ਸੇਠ ਸਾਹਿਬ ਨੇ, ਖਜ਼ਾਨਾ ਸਾਂਭ ਛੱਡਿਆ। ਦੇਖੋ ਤਾਂ 100 ਸਾਲ ਪੁਰਾਣੇ ਇਮਾਰਤਾਂ ਨੇ, 100 ਸਾਲ ਪੁਰਾਣੀਆਂ ਇਹ ਜੰਗਲੇ ਦੀਵਾਰਾਂ ਜਿੰਨੀਆਂ ਤੁਹਾਨੂੰ ਪਹਿਲਾਂ ਵਾਲੇ ਨਕਸ਼ੇ ਆ ਜੀ।
ਇਹ ਹਾਂ, ਪਹਿਲਾਂ ਆਹ ਨਕਸ਼ੇ ਪਹਿਲਾਂ ਦੇ ਆ ਸਾਰੇ। ਹਾਂ, ਤਾਂ ਇਸ ਤਰ੍ਹਾਂ ਹੁੰਦੀ ਸੀ ਪਹਿਲਾਂ।
ਅੱਛਾ, ਪਹਿਲਾਂ ਇਸ ਤਰ੍ਹਾਂ ਹੀ ਹੁੰਦੇ ਸੀ।
ਹਾਂ,
ਤਾਂ ਦੇਖੋ ਮਿੱਤਰੋ,
ਆਹ ਪੌੜੀਆਂ ਦਾ ਡਿੱਗੀ ਵੀ ਛੱਤ ਉੱਤੇ ਤਾਰ ਬੰਦ ਕੀਤੀ ਉਹਨਾਂ ਨੇ।
ਅੱਛਾ ਇਹ ਡਿੱਗੀ ਪਈ ਆ ਹਨਾ, ਆ ਤੋਲਾਂ ਲਾ ਰੱਖੀਆਂ ਹਨਾ।
ਹਾਂ ਹਾਂ,
100 ਸਾਲ ਤੋਂ ਜ਼ਿਆਦਾ ਟਾਈਮ ਹੋਣ ਕਰਕੇ।
ਇੱਕੋ ਜਿਹਾ ਨਕਸ਼ਾ ਹੁੰਦਾ ਸੀ ਦੋਨਾਂ ਪਾਸੇ।
ਅੱਛਾ, ਦੋਨਾਂ ਪਾਸੋਂ ਉਧਰੋਂ ਜਦੋਂ ਆਪਾਂ ਚੜ੍ਹੇ ਤੇ ਇਧਰੋਂ ਉਤਰਨ ਵਾਲਾ ਹਨਾ, ਇੱਕੋ ਨਾਲ ਦਾ ਸੇਮ ਨਕਸ਼ਾ।
ਹਾਂ ਹਾਂ, ਸਾਰਾ ਨਕਸ਼ਾ ਇੱਕੋ ਹੀ ਹੈ।
ਠੀਕ ਆ ਜੀ। ਲੈ ਦੇਖੋ ਵੀ, ਦਿਖਾਉਣੇ ਤੁਹਾਨੂੰ ਆਪਾਂ ਇਧਰੋਂ ਤਾਂ ਵੈਸੇ ਬੰਦ ਆ। ਜਿਵੇਂ 100 ਸਾਲ ਤੋਂ ਜ਼ਿਆਦਾ ਟਾਈਮ ਹੋਣ ਕਰਕੇ ਜਿਵੇਂ ਜਿਹੜੀਆਂ ਲੱਕੜਾਂ ਸੀ ਨਾ ਵਿੱਚ ਵਿੱਚ ਆਹ ਪਿੱਲਰ ਵਗੈਰਾ ਥੋੜੇ ਖਾਦੇ ਗਏ ਹਨਾ ਸੇਠ ਸਾਹਿਬ, ਇਸੇ ਤਰ੍ਹਾਂ ਨਾ।
ਹਾਂਜੀ ਹਾਂਜੀ,
ਆਹ ਦੇਖੋ ਦੁਬਾਰਾ
ਬੰਦ ਹੈ, ਬੰਦ।
ਪਹਿਲਾਂ ਨਹੀਂ ਤਾਂ ਗੇਟ ਉਹੀ ਨਾਲ ਹੂਬਹੂ ਗੇਟ ਲੱਗੇ ਹੋਏ ਆ, ਪੁਰਾਣੇ ਜ਼ਮਾਨੇ ਦੀ ਵਿਰਾਸਤ ਦਿਖਾ ਰਿਹਾ। ਇਹੋ ਜਿਹੀਆਂ ਵਿਰਾਸਤਾਂ ਅੰਦਰੋਂ ਥੋੜੀ ਬਦਲ ਕੀਤੀ ਗਈ ਆ।
ਅੰਦਰ ਡਾਟ ਨਵੀਂ ਪਈ ਵੀ ਸਾਰੀ, ਸਿਰਫ ਡਾਟ ਨਵੀਂ ਪਈ ਵੀ ਹੈ।
ਅੱਛਾ, ਉਹਦੀ ਡਾਟ ਨਵੀਂ ਆ।
ਇੱਧਰ ਦੀਵਾਰਾਂ ਤੇ ਅਲਮਾਰੀਆਂ ਇੱਕ ਸੀ ਦੋਨਾਂ ਪਾਸੇ।
ਠੀਕ ਆ ਜੀ। ਤਾਂ ਇਹ ਹੁਣ ਜਿਵੇਂ ਪੁਰਾਣਾ ਸਾਰਾ ਪਹਿਲਾਂ ਵਾਲਾ ਜੀ।
ਇਹ ਸਾਰਾ ਪੁਰਾਣਾ, ਮਗਰਲਾ ਨਵਾਂ ਬਣਿਆ ਵਾ।
ਅੱਛਾ, ਮਗਰਲਾ ਨਵਾਂ ਬਣਿਆ ਉਧਰਲਾ। ਲਓ ਮਿੱਤਰੋ, ਲਗਭਗ ਸੇਠ ਸਾਹਿਬ ਯਾਦ ਹੋਊਗਾ ਤੁਹਾਡੇ ਬਜ਼ੁਰਗਾਂ ਵੇਲੇ ਦੀ।
1950 ਦਾ ਮੇਰਾ ਜਨਮ ਹੈ।
1950 ਤੁਹਾਡਾ ਜਨਮ ਆ?
ਹਾਂ।
ਠੀਕ ਆ, ਤਾਂ ਫਿਰ ਇਹ ਤੁਹਾਡੇ ਤੋਂ ਪਹਿਲਾਂ ਦੇ ਮਕਾਨ ਇਹ?
ਹਾਂ, ਮੈਂ ਉਸ ਤੋਂ ਮੇਰੇ ਹੁੰਦੇ ਹੀ ਦੇਖਿਆ ਜਿਹੜਾ ਰਾਕੀ ਚੁੰਨੇ 'ਚ ਕੰਮ ਹੁੰਦਾ ਹੋਇਆ।
ਅੱਛਾ, ਤੁਸੀਂ ਕੰਮ ਹੁੰਦਾ ਦੇਖਿਆ ਸੀ?
ਵੀ ਇੱਧਰ ਨਹੀਂ ਦੇਖਿਆ, ਦੁਕਾਨ ਵਾਲੇ ਪਾਸੇ ਦੇਖਿਆ ਹੋਇਆ। ਪਹਿਲਾਂ ਦੁਕਾਨਾਂ ਹੁੰਦੀ ਸੀ ਮਗਰ।
ਅੱਛਾ, ਉਹ ਪਹਿਲਾਂ ਹੁੰਦੀਆਂ ਸੀ।
ਹਾਂ।
ਤੇ ਇਹ ਤਾਂ ਫਿਰ 1950 ਦਾ ਤੁਹਾਡਾ ਜਨਮ ਹੋ ਗਿਆ ਤੇ ਤੁਹਾਡੇ ਬਜ਼ੁਰਗਾਂ ਵੇਲੇ ਦੇ ਮਕਾਨ ਹੋਣੇ ਆ?
ਹਾਂ, ਬਜ਼ੁਰਗਾਂ ਨੇ ਬਣਾਏ ਵੇ ਆ।
ਹਾਂ, ਬਜ਼ੁਰਗਾਂ ਨੇ ਬਣਾਏ ਆ, ਠੀਕ ਆ।
ਦਾਦੇ ਪੜਦਾਦਿਆਂ ਨੇ ਬਣਾਏ ਵੇ।
ਅੱਛਾ, ਦਾਦੇ ਪੜਦਾਦਿਆਂ ਨੇ ਬਣਾਏ ਆ।
ਪਿਓ ਤੇ ਦਾਦਿਆਂ ਨੇ ਬਣਾਏ ਵੇ ਆ।
ਠੀਕ ਆ, ਠੀਕ ਆ। ਕੁੰਡੇ ਵੀ ਉਸੇ ਟਾਈਮ ਦੇ ਹੀ ਆ?
ਸਾਰਾ ਸਾਰਾ ਕੁਝ ਹੁਣ ਇੱਕ ਹੀ ਆ।
ਠੀਕ ਆ, ਠੀਕ ਆ। ਆਹ ਜੰਦਰਾ ਦੇਖੋ ਜੀ ਪਹਿਲਾਂ ਵਾਲਾ, ਇਹ ਪਹਿਲਾਂ ਵਾਲਾ ਜੰਦਰਾ ਜੀ?
ਇਹ ਪੁਰਾਣੇ ਜਿੰਦਰੇ ਹੀ ਹੈ ਵੈਸੇ ਤਾਂ।
ਹਾਂ, ਆਹ ਦੇਖੋ ਜੀ, ਆਹ ਤਾਲਾ ਜਿਹਨੂੰ ਕਹਿੰਦੇ ਆ, ਤਾਲਾ ਵੀ ਇਸ ਤਰ੍ਹਾਂ ਕਰਕੇ ਵੱਜਦਾ ਸੀ।
ਪਹਿਲਾਂ ਇਸ ਤਰ੍ਹਾਂ ਜਿੰਦਰੇ ਆਉਂਦੀ ਸੀ।
ਹਾਂਜੀ, ਪਹਿਲਾਂ ਵਾਲੇ ਜੰਦਰੇ ਹਜੇ ਪੁਰਾਣੀ ਵਿਰਾਸਤ ਆ। ਤੇ ਇਹ ਕੁੰਡੇ ਦੇਖੋ, ਪਹਿਲਾਂ ਵੀ ਇਹ ਕੁੰਡੇ ਲੱਗਦੇ ਸੀ। ਤੇ ਗੇਟ ਮੋਟਾ ਦੇਖੋ ਕਿੰਨਾ, ਬਹੁਤ ਮੋਟਾ ਗੇਟ ਆ। ਤਾਂ ਸਾਰਾ ਸੇਠ ਸਾਹਿਬ ਨੇ ਕਿਹਾ ਵੀ ਇਹ ਪਿੱਤਲ ਦਾ ਹੈ। ਤਾਂ ਪੁਰਾਣੀ ਵਿਰਾਸਤ ਤੁਹਾਨੂੰ ਦਿਖਾਈ। ਸੇਠ ਸਾਹਿਬ ਕਹਿੰਦੇ ਆ, ਮੇਰਾ 1950 ਦਾ ਜਨਮ ਆ ਤੇ ਉਦੋਂ ਪਹਿਲਾਂ ਦੁਕਾਨਾਂ ਜਦੋਂ ਚੂਨੇ 'ਚ ਪੈਂਦੀਆਂ ਹੁੰਦੀਆਂ ਸੀ, ਉਦੋਂ ਆਪਾਂ ਇਹ ਦੁਕਾਨਾਂ ਪੈਂਦੀਆਂ ਦੇਖੀਆਂ ਤੇ ਇਹ ਸਾਰੇ ਮਕਾਨ ਪਹਿਲਾਂ ਵਾਲੇ ਆ। ਹਾਂ, ਕਰਿਓ ਮਿੱਤਰੋ ਸ਼ੇਅਰ ਦੱਬ ਕੇ, ਤੁਹਾਨੂੰ 100 ਸਾਲ ਪੁਰਾਣਾ ਮਕਾਨ ਦਿਖਾ ਰਿਹਾ। ਤਾਂ ਆਪਣੇ ਚੈਨਲ ਨੂੰ ਫੋਲੋ ਕਰ ਲਿਓ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਦੇਖੋ ਉਵੇਂ ਹੀ ਲੱਕੜ ਪਹਿਲਾਂ ਵਾਲੀ 100 ਸਾਲ ਦੇ ਪੁਰਾਣੀ ਲੱਕੜ ਉਵੇਂ ਖੜੀ ਹੋਈ ਆ ਹਾਲੇ, ਕਿਉਂਕਿ ਘੁਣ ਘਾਣ ਬਹੁਤ ਘੱਟ ਲੱਗਿਆ ਉਸ ਹਿਸਾਬ ਨਾਲ, ਕਾਫੀ ਲੰਮਾ ਸਮਾਂ ਹੋ ਗਿਆ, ਮੁੱਦਤਾਂ ਹੀ ਬੀਤ ਗਈਆਂ ਇਹਨੂੰ। ਤਾਂ ਗੇਟ ਵੇਖੋ ਤੁਸੀਂ, ਜੰਦਰੇ ਪਹਿਲਾਂ ਵੇਲੇ ਦੇ ਲੱਗੇ ਪਏ ਹੋਗਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਸੀ ਪੁਰਾਣੀ ਇਮਾਰਤ 100 ਸਾਲ ਪੁਰਾਣੀ।